ਮੈਂ ਗੁਰਵਿੰਦਰ ਸਿੰਘ ਗ੍ਰੀਨਫੀਲਡ ਸੀਡ ਤੋਂ। ਅੱਜ ਆਪਾਂ ਪਿੰਡ ਮਨਸੂਰਵਾਲ, ਡਿਸਟ੍ਰਿਕਟ ਕਪੂਰਥਲਾ ਪਹੁੰਚੇ ਹਾਂ ਜੀ, ਸਰਦਾਰ ਗੁਰਨਾਮ ਸਿੰਘ ਹੁਣਾਂ ਦੇ ਖੇਤ ਵਿੱਚ। ਇਹਨਾਂ ਨੇ ਆਪਣੀ ਵੈਰਾਈਟੀ ਪਾਲਕ ਪੱਤਾ ਮੂਲੀ ਦੀ ਆਉਂਦੀ ਹੈ 1133, ਇਹ ਲਗਾਈ ਸੀਗੀ ਤੇ ਤੁਸੀਂ ਫੀਲਡ ਦੇਖਦੇ ਪਏ ਹੋ। ਤੇ ਆਪਾਂ ਇਹਨਾਂ ਭਾਜੀ ਹੁਣਾਂ ਤੋਂ ਪੁੱਛਦੇ ਹਾਂ ਵੀ ਇਹ ਮੂਲੀ ਕਿੱਦਾਂ। ਹੋਰ ਭਾਜੀ, ਕੀ ਹਾਲ ਜੀ?
ਠੀਕ ਹੈ ਜੀ, ਠੀਕ।
ਅੱਛਾ ਭਾਜੀ, ਆਹ ਤੁਸੀਂ ਆਪਣੀ ਮੂਲੀ ਲਾਈ ਸੀ, ਵੈਰਾਈਟੀ ਆ 1133।
ਹਾਂਜੀ, ਹਾਂਜੀ।
ਕਿੱਦਾਂ ਲੱਗੀ ਵੈਰਾਈਟੀ ਤੁਹਾਨੂੰ ਇਹ?
ਵੈਰਾਈਟੀ ਜੀ ਬਹੁਤ ਵਧੀਆ ਹੈਗੀ ਉੱਦਾਂ।
ਠੀਕ ਆ ਜੀ।
ਪਿਛਲੇ ਸਾਲ ਵੀ ਲਾਈ ਸੀ ਤੇ ਬਹੁਤ ਵਧੀਆ ਝਾੜ ਨਿਕਲਿਆ।
ਹਾਂ, ਤੇ ਸਾਈਜ਼ ਯਾਨੀ ਕਿ ਆਮ ਮੂਲੀ ਜਿੱਦਾਂ ਬਹੁਤ ਲੱਗਦੀਆਂ ਚੀਨੀ ਮੂਲੀਆਂ।
ਨਹੀਂ, ਚੀਨੀ ਮੂਲੀ ਜੀ ਐਤਕੀਂ ਤਾਂ ਮੀਂਹ ਕਰਕੇ ਸਾਈਜ਼ ਘੱਟ ਲੰਮਾ ਹੋਇਆ।
ਹਾਂ।
ਜਿੱਦਾਂ ਹਾਈਬ੍ਰਿਡ ਸਾਈਜ਼ ਬਣ ਜਾਂਦਾ।
ਹਾਂ, ਹਾਈਬ੍ਰਿਡ ਵਾਂਗੂ ਸਾਈਜ਼ ਬਣ ਜਾਂਦਾ।
ਹਾਂਜੀ।
ਇਹ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਆ ਵੀ ਜਿੱਦਾਂ ਹੁਣ ਬਾਰਿਸ਼ ਇਸ ਵਾਰ ਪੰਜਾਬ ਵਿੱਚ ਹੱਦੋਂ ਵੱਧ ਹੋਈ ਹੈ ਤੇ ਬਾਰਿਸ਼ ਦੇ ਵਿੱਚ ਵੀ ਇਹਨਾਂ ਨੇ ਬਹੁਤ ਮਿਹਨਤ ਕਰਕੇ ਆਹ ਮੂਲੀ ਆਪਣਾ ਪਲਾਟ ਬਚਾਇਆ। ਭਾਈ, ਆਸ-ਪਾਸ ਹੋਰ ਵੀ ਮੂਲੀ ਤੁਸੀਂ ਦੱਸਦੇ ਸੀਗੇ ਵੀ ਲੱਗੀ, ਉਹ ਕਿੱਦਾਂ ਰਹੀ ਉਹ ਲੋਕਾਂ ਦੀ?
ਨਹੀਂ ਜੀ, ਉਹਨਾਂ ਦਾ ਮਤਲਬ ਕਿ ਜਿੱਦਾਂ ਬੀਜ 'ਚ ਲਾ ਲਓ ਜਾਂ ਮਤਲਬ ਕਿ ਜ਼ਮੀਨ 'ਚ ਲਾ ਲਓ।
ਠੀਕ ਆ।
ਵੀ ਜਿੱਦਾਂ ਸਾਰੀ ਮਤਲਬ ਕਿ ਮਰ ਗਈ ਹੈ ਫਸਲ।
ਸਾਰੀ ਮਰ ਗਈ ਆ।
ਹਾਂਜੀ, ਹਾਂਜੀ।
ਦੱਸਦੇ ਵੀ ਉਹ ਸਾਰੇ ਖੇਤ ਉਹਨਾਂ ਨੇ ਵਾਹ ਦਿੱਤੇ ਆ।
ਵਾਹ ਤੇ।
ਹਨਾ। ਇਹ ਕਿਸਾਨ ਵੀਰੋ, ਇਹ ਪਿੰਡ ਜਿਹੜਾ ਮਨਸੂਰਵਾਲ ਹੈ ਨਾ, ਇਹ ਮੂਲੀ ਲਈ ਜਾਣਿਆ ਜਾਂਦਾ ਹੈ। ਕਪੂਰਥਲੇ ਏਰੀਏ ਦਾ ਬਹੁਤ ਮਸ਼ਹੂਰ ਪਿੰਡ ਆ। ਇੱਥੇ ਸਾਰੀ ਸਬਜ਼ੀ ਹੀ ਲੱਗਦੀ ਆ। ਆਪਣੇ ਜਿੱਦਾਂ ਹੁਣ ਮੂਲੀ ਚੱਲਣੀ, ਉਸ ਤੋਂ ਬਾਅਦ ਦੂਜੀ ਆਪਣੀ ਜਿਹੜੀ ਲੰਬੀ ਵਾਲੀ ਚੱਲਣੀ, ਚੀਰਵੇਂ ਪੱਤੇ ਵਾਲੀ, ਫਿਰ ਤਕਰੀਬਨ ਸਾਰੀਆਂ ਸਬਜ਼ੀਆਂ, ਹਦਵਾਣਾ, ਖਰਬੂਜਾ ਬਹੁਤ ਲੱਗਦਾ ਹੈ। ਤੇ ਆਪਣੇ ਬਹੁਤ ਵਧੀਆ ਫਾਰਮਰ ਨੇ ਜੀ, ਆਪਣੇ ਨਾਲ 2-3 ਸਾਲਾਂ ਤੋਂ ਜੁੜੇ ਹੋਏ ਨੇ ਤੇ ਆਪਣੇ ਪ੍ਰੋਡਕਟਾਂ ਨੂੰ ਲਾਉਂਦੇ ਆ। ਤੇ ਤੁਸੀਂ ਜਦੋਂ ਹੁਣ ਆਹ ਸਾਈਡ ਤੇ ਇਹ ਵੀ ਮੂਲੀ ਇਹ ਵਾਲੀ ਲੱਗੀ ਹੋਈ ਹੈ ਨਾ ਜੀ?
ਹਾਂਜੀ, ਹਾਂਜੀ।
ਹਾਂ ਕਿਸਾਨ ਵੀਰੋ, ਇਹ ਆਪਾਂ ਇਹਦੀ ਵੀਡੀਓ ਬਾਅਦ ਚ ਬਣਾਵਾਂਗੇ ਕਿਉਂਕਿ ਇਹਦਾ ਆਪਾਂ ਨੂੰ ਪ੍ਰੋਪਰ ਰਿਜ਼ਲਟ ਮਿਲੇਗਾ। ਉਹਦਾ ਰੀਜ਼ਨ ਇਹ ਆ ਵੀ ਹੁਣ ਅਗਾਂਹ ਵਾਹਿਗੁਰੂ ਨੇ ਚਾਹਿਆ ਤਾਂ ਮੌਸਮ ਸਾਫ਼ ਰਹੇਗਾ ਤੇ ਮੀਂਹਾਂ ਤੋਂ ਬਚਾਅ ਰਹੇਗਾ, ਕਿਉਂਕਿ ਇਹ ਮੂਲੀ ਮੀਂਹ ਦੀ ਮਾਰ ਵਿੱਚ ਆਉਣ ਤੋਂ ਬਾਅਦ ਵੀ ਵਧੀਆ ਝਾੜ ਦਿੱਤਾ ਉਹਨੇ। ਤੇ ਰੇਟ ਕੀ ਚੱਲਦਾ ਭਾਜੀ ਇਸ ਟਾਈਮ?
ਰੇਟ ਜੀ 35 ਤੇ 40 ਕੁ ਰੁਪਏ ਦੇ ਵਿੱਚ ਚੱਲਦਾ।
35-40 ਰੁਪਏ ਚੱਲਦਾ ਹਨਾ?
ਹਾਂਜੀ, ਹਾਂਜੀ।
ਤੇ ਰੇਟ ਤਾਂ ਵਧੀਆ ਆ।
ਰੇਟ ਵਧੀਆ ਜੀ।
ਬਾਕੀ ਜੇ ਮੀਂਹ ਨਾ ਪੈਂਦਾ ਤਾਂ ਹੋਰ ਵਧੀਆ ਹੋਣੀ ਸੀ ਨਾ ਫਸਲ।
ਹਾਂਜੀ, ਹਾਂਜੀ।
ਤੇ ਤੁਸੀਂ ਕੀ ਦੂਜੇ ਫਾਰਮਰਾਂ ਨੂੰ ਕੋਈ ਸੁਝਾਅ ਦੇਣਾ ਚਾਹੋਗੇ ਗ੍ਰੀਨ ਫੀਲਡ ਦੇ ਬਾਰੇ?
ਇਹ ਜੀ ਇੱਦਾਂ ਹੁਣ ਅਸੀਂ ਬੀਜ ਬਹੁਤ ਵੈਰਾਈਟੀ ਚੈੱਕ ਕਰਕੇ ਲਾਈ ਦੀ ਆ।
ਹਾਂਜੀ।
ਜਦੋਂ ਸਾਨੂੰ ਇੱਕ ਤਾਂ ਇਹ ਬੀਜ ਪੂਰਾ ਰੇਟ ਸਹੀ ਵਿੱਚ ਮਿਲਦਾ।
ਰੇਟ ਵੀ ਜਾਇਜ਼ ਹੈ ਨਾ?
ਰੇਟ ਹਾਂਜੀ, ਹਾਂਜੀ।
ਫਾਰਮਰ ਦੀ ਪਹੁੰਚ ਵਿੱਚ ਆ ਰੇਟ। ਅੱਛਾ।
ਦੂਜੇ ਬੀਜਾਂ ਨਾਲੋਂ 700-800 ਰੁਪਈਆ ਰੇਟ ਘੱਟ ਹੈ ਇਹਦਾ।
ਠੀਕ ਆ।
ਹਾਂਜੀ। ਤੇ ਇਹਦੇ ਕਰਕੇ ਨਾਲੇ ਇਹਦੇ ਬੀਜ ਦੀ ਹੈਗੀ ਲਾਗਤ ਹੈ, ਜਿੱਦਾਂ ਬਰੀਕ ਦਾਣਾ ਨਿਕਲਦਾ, ਜ਼ਿਆਦਾ ਲੱਗ ਜਾਂਦਾ ਤਾਂ।
ਓਕੇ, ਜਿੱਦਾਂ ਨਾਰਮਲੀ ਫਾਰਮਰ ਲਾਉਂਦੇ ਆ ਵੀ 2 ਕੁ ਕਿੱਲੋ ਦਾ ਆਈਡੀਆ। ਆਪਣਾ ਮੇਰੇ ਖਿਆਲ ਕਿੱਲੋ, 1.25 ਕਿੱਲੋ ਜਾਂ 1.5 ਕਿੱਲੋ ਤੱਕ।
1.25 ਕਿੱਲੋ, 1.5 ਕਿੱਲੋ ਦੇ ਵਿੱਚ ਵਿੱਚ ਹੀ ਲੱਗ
ਲੱਗ ਜਾਂਦਾ। ਹਾਂ, ਉਹ ਇਹ ਬਹੁਤ ਵਧੀਆ ਗੱਲ ਆ ਕਿਉਂਕਿ ਸੀਡ ਬਰੀਕ ਹੋਣ ਦੇ ਨਾਲ ਆਪਣੀ ਜਗ੍ਹਾ ਜ਼ਿਆਦਾ ਕਵਰ ਹੋ ਜਾਂਦੀ ਆ ਤੇ ਇੱਕ ਭਾਈ ਨੇ ਦੱਸਿਆ ਵੀ ਰੇਟ ਵੀ ਜਾਇਜ਼ ਆ। ਬਾਕੀ ਸਾਰੇ ਫਾਰਮਰ ਨੂੰ ਇਹੀ ਰਿਕੁਐਸਟ ਕਰਦੇ ਵੀ ਇੱਕ ਵਾਰ ਟਰਾਈ ਜ਼ਰੂਰ ਕਰੋ। ਜਿੱਦਾਂ ਸਾਡੇ ਹੁਣ ਗੁਰਨਾਮ ਭਾਜੀ ਸੈਟੀਸਫਾਈਡ ਨੇ, ਉੱਦਾਂ ਤੁਸੀਂ ਵੀ ਹੋਵੋਗੇ।
ਭਾਜੀ, ਆਪਣਾ ਤੁਸੀਂ ਐਡਰੈਸ ਦੱਸ ਦਿਓ ਤੇ ਵੈਰਾਈਟੀ ਕਿਹੜੀ ਲੱਗੀ ਆ, ਗ੍ਰੀਨਫੀਲਡ ਦੀ ਵੈਰਾਈਟੀ ਦਾ ਨਾਮ ਕੀ ਆ, ਉਹ ਦੱਸ ਦਿਓ।
ਵੈਰਾਈਟੀ ਦਾ ਨਾਂ ਜੀ ਇਹ 1133 ਦੇ ਨਾਂ ਨਾਲ ਜਾਣੀ ਜਾਂਦੀ ਹੈ ਜੀ ਇਹ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਨਾਲ।
ਹਾਂਜੀ, ਤੇ ਨਾਮ ਭਾਜੀ ਤੁਹਾਡਾ ਪੂਰਾ?
ਅਤੇ ਮੇਰਾ ਨਾਂ ਗੁਰਨਾਮ ਸਿੰਘ ਹੈ ਜੀ, ਪਿੰਡ ਮਨਸੂਰਵਾਲ ਦੋਨਾ, ਜ਼ਿਲ੍ਹਾ ਕਪੂਰਥਲਾ ਅਤੇ ਫੋਨ ਨੰਬਰ ਮੇਰਾ 98148 37553।
ਪਿੰਡ? ਮਾੜਾ ਨੰਬਰ ਵੀ ਬੋਲ ਦਿਓ ਭਾਜੀ। 9814837553। ਜੇ ਕਿਸੇ ਫਾਰਮਰ ਵੀਰ ਨੇ ਵਿਊ ਲੈਣੇ ਹੋਣ, ਉਹ ਕਾਲ ਕਰ ਸਕਦੇ ਆ, ਉਹਨਾਂ ਨੂੰ ਦੱਸਣਗੇ ਆਪਣੇ ਸੀਡ ਬਾਰੇ ਇਹ। ਤੇ ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਸਾਡੀ ਵੈਰਾਈਟੀ ਨੂੰ ਇੰਨਾ ਆਪਣੇ ਖੇਤ ਵਿੱਚ ਮੌਕਾ ਦਿੱਤਾ ਤੇ ਤੁਹਾਨੂੰ ਵਧੀਆ ਰਿਜ਼ਲਟ ਮਿਲਿਆ।
ਠੀਕ ਹੈ ਜੀ।
ਤੁਸੀਂ ਸਾਡੇ 'ਤੇ ਯਕੀਨ ਕੀਤਾ, ਅਸੀਂ ਆਸ ਕਰਦੇ ਅਸੀਂ ਆਪਣੇ ਯਕੀਨ 'ਤੇ ਖਰੇ ਉਤਰ ਆਵਾਂਗੇ ਤੁਹਾਡੇ ਭਾਵ ਨਾਲ।
ਹਾਂਜੀ ਹਾਂਜੀ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਜੀ।